ਬੱਚਾ ਦੇਖ ਰਿਹਾ, ਐਂ ਲੱਗਦਾ ਜਿਵੇਂ ਪੈਰਾਲਾਈਸਿਸ ਦਾ ਪੇਸ਼ੈਂਟ ਹੋਵੇ। ਕੀ ਪ੍ਰੋਬਲਮ ਸੀ ਇਹਨੂੰ ਤੇ ਕਦੋਂ ਤੁਹਾਡੇ ਕੋਲ ਪੇਸ਼ੈਂਟ ਆਇਆ?
ਜਿਹੜਾ ਬੱਚਾ ਟਾਈਮ ਤੋਂ ਪਹਿਲਾਂ ਜਨਮ ਲੈ ਲੈਂਦਾ ਜੀ, ਉਹਨਾਂ ਦਾ ਜਿਹੜਾ ਬ੍ਰੇਨ ਹੁੰਦਾ ਗਾ ਉਹ ਸਹੀ ਵਿਕਸਿਤ ਨਹੀਂ ਹੁੰਦਾ ਜੀ। ਕਿ ਜਦੋਂ ਵਿਕਸਿਤ ਨਹੀਂ ਹੁੰਦਾ ਕਿ ਜਿਹੜੇ ਇਹਨਾਂ ਦੇ ਮਸਲ ਆ ਉਹ ਡਿਵੈਲਪ ਨਹੀਂ ਹੁੰਦੇ ਜੀ। ਖੜ੍ਹਾ ਨਹੀਂ ਹੋਇਆ ਜਾਂਦਾ ਸੀ ਜੀ, ਬੋਲਦੇ ਨਹੀਂ ਸੀਗੇ ਸਹੀ ਤਰੀਕੇ ਨਾਲ ਜੀ। ਲੇਕਿਨ ਇਹਦੇ ਜਿਹੜੇ ਮਸਲ ਸੀ ਉਹ ਬਿਲਕੁਲ ਵੀਕ ਸੀ। ਇਹ ਦੇਖੋ ਜਿਹੜੇ ਮੈਂ ਹੁਣ ਮਸਲ ਆ ਜੀ, ਜਦੋਂ ਦਾ ਟਰੀਟਮੈਂਟ ਚੱਲ ਰਿਹਾ ਜੀ, ਇਹ ਬੱਚਾ ਸਹੀ ਤਰੀਕੇ ਨਾਲ ਬੋਲਣ ਲੱਗ ਗਿਆ ਜੀ, ਸੌਣ ਲੱਗ ਗਿਆ। ਪਹਿਲਾਂ ਖਾਂਦਾ ਨਹੀਂ ਸੀ ਜੀ, ਜਾਂ ਖਾਂਦਾ ਸੀ ਤਾਂ ਉਲਟੀ ਕਰਦਾ ਸੀ ਜੀ, ਤਾਂ ਹੁਣ ਖਾਣ ਪੀਣ ਵੀ ਸਹੀ ਲੱਗ ਗਿਆ।
ਅਸੀਂ ਕਾਫੀ ਇਹਦਾ ਟਰੀਟਮੈਂਟ ਚਲਾਇਆ ਬਹੁਤ ਡਾਕਟਰਾਂ ਦੇ ਕੋਲ, ਪਰ ਇੰਨਾ ਕੋਈ ਸਾਨੂੰ ਮਿਲਿਆ ਨਹੀਂ ਇਹਦਾ ਰਿਸਪੌਂਸ। ਤਾਂ ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਆ।
ਹੁਣ ਇਹ ਮੂਵਮੈਂਟ ਦੇਖੋ ਆ ਤੁਹਾਡੇ ਸਾਹਮਣੇ ਹੀ ਆ, ਤੇ 3 ਮਹੀਨਿਆਂ ਦੇ ਵਿੱਚ ਵੀ ਗਰੋਥ ਪੂਰੀ ਕਰ ਗਿਆ। ਗਰਦਨ ਨਹੀਂ ਸਿੱਧੀ ਚੱਕਦਾ ਸੀ, ਗਰਦਨ ਵੀ ਦੇਖ ਲਓ ਸਿੱਧੀ ਚੱਕਣ ਲੱਗ ਪਿਆ। ਹੱਥ ਨਹੀਂ ਖੁੱਲ੍ਹਦੇ ਸੀ, ਹੱਥ ਅਕੜਾਨ ਸੀਗੇ।
ਸੀ ਉਦੋਂ ਇਹਦਾ weight ਕਿੰਨਾ ਸੀ ਤੇ ਹੁਣ ਜਿਹੜਾ weight ਚੱਕ ਕੇ ਲਿਆਇਆ ਤੇ ਕਿੰਨਾ ਕੁ ਫਰਕ ਪਿਆ
Weight ਹੁਣ ਦੇਖੋ ਤੁਸੀਂ, ਪਹਿਲਾਂ ਮੇਰੇ ਕੋਲ ਚੱਕ ਨਹੀਂ, ਚੱਕਣ ਵਿੱਚ ਇੱਕਦਮ ਚੱਕ ਲੈਣਾ ਜਿੱਦਾਂ ਵਿੱਚ ਹੁੰਦਾ ਨਹੀਂ ਸੀ ਕੁਝ ਬਹੁਤ। ਜਿੱਦਾਂ ਹੁਣ ਆਪਾਂ ਤਾਂ ਇਹਨੂੰ ਹਿਲਾਉਂਦੇ ਸੀ, ਇਹ ਇੱਦਾਂ ਬੈਠ ਹੀ ਨਹੀਂ ਸਕਦਾ ਸੀ, ਇਹ ਡਿੱਗ ਜਾਂਦਾ ਸੀ। ਆਹ ਹੁਣ ਤੁਹਾਡੇ ਸਾਹਮਣੇ ਬੈਠਾ, ਹੁਣ ਚੱਕ ਵੀ ਨਹੀਂ ਹੁੰਦਾ।
ਪਹਿਲਾਂ ਬੋਲ ਲੈਂਦਾ ਸੀਗਾ ਕਿ ਨਹੀਂ?
ਨਹੀਂ।
ਅੱਛਾ, ਹੁਣ ਬੋਲਣ ਵੀ ਲੱਗ ਪਿਆ ਹੈਂ?
ਹਾਂ, ਬਹੁਤ ਔਖ ਝੱਲਿਆ ਮੈਂ।
ਬਹੁਤ ਦੁੱਖ ਸੀ। ਕਿੰਨੀ ਉਮਰ ਹੈ ਉਹਦਾ ਤੇਰੀ?
20 ਸਾਲ।
20 ਸਾਲ। ਬਹੁਤ ਦੁੱਖ ਹੈ। ਚਲੋ ਹੁਣ ਦੁੱਖ ਦੂਰ ਹੋਇਆ ਨਾ, ਹੁਣ ਆਪੇ ਰੱਬ ਨੇ ਤੇਰੇ ਸਾਰਾ ਕੁਝ ਠੀਕ ਕਰਤਾ ਨਾ। ਸੋ ਤੁਸੀਂ ਦੇਖ ਸਕਦੇ ਹੋ, ਇਹ 18 ਸਾਲ ਦਾ ਬੱਚਾ ਜਿਹੜਾ ਆ, ਜਿਹਦੇ ਇੱਕ ਪੈਰ ਦੇ ਵਿੱਚ ਪ੍ਰੋਬਲਮ ਹੈ।
ਜਿੱਦਾਂ ਇਹ ਤੁਰਦਾ ਸੀ, ਥੋੜ੍ਹਾ ਡਿੱਗ ਜਾਂਦਾ ਸੀ, ਕੋਈ ਠੋਕਰ ਲੱਗਣੀ ਪੈਰ ਦੀ, ਡਿੱਗ ਜਾਣਾ। ਤੇ ਹੁਣ ਜਦੋਂ ਦੇ ਇੱਥੇ ਆਉਂਦੇ ਉਦੋਂ ਦਾ ਠੀਕ ਆ।
ਬੋਰਨ ਵੇਲੇ ਹੀ ਮਤਲਬ ਜਦੋਂ ਇਹ ਪ੍ਰੋਬਲਮ ਸੀਗੀ, ਕਿਸੇ ਨੂੰ ਕਿਆ ਦਿਖਾ ਲਿਆ ਕਿਤੇ, ਚੈੱਕਅਪ ਕਰਾਇਆ ਸੀ ਕਦੇ ਪਹਿਲਾਂ?
ਕਹਿੰਦੇ ਸੀ ਠੀਕ ਹੋ ਜਾਣਾ, ਮਸਾਜ ਕਰਾਉਂਦੇ ਹੁੰਦੇ ਸੀ। ਵੱਡਾ ਮੇਰਾ ਬੇਟਾ ਸੀ, ਉਹਦੀ ਵੀ ਤੇ ਇਹਦੀ ਵੀ। ਹਾਂਜੀ।
ਦੋਨੋਂ ਬੱਚਿਆਂ ਦੀ ਸੇਮ ਪ੍ਰੋਬਲਮ ਆਈ ਆ?
ਨਹੀਂ, ਉਹਦੀ ਜ਼ਿਆਦਾ ਸੀ। ਉਹਦਾ ਅਸੀਂ ਆਪਰੇਟ ਕਰਾਤਾ ਤੇ ਉਹਦੀਆਂ ਲੱਤਾਂ ਦੋਨੋਂ ਨਹੀਂ ਸੀ ਚੱਲੀਆਂ। ਫਿਰ 11 ਸਾਲ ਦਾ ਉਹ ਹੋ ਕੇ ਉਹਦੀ ਡੈਥ ਹੋ ਗਈ ਸੀ। ਝੋਲ ਜਿਹਾ ਮਾਰਦਾ ਸੀ ਸਰੀਰ ਤੋਂ, ਆਹ ਬਾਡੀ ਇਹਦੀ, ਉਹ ਵੀ ਥੋੜ੍ਹਾ ਹੁਣ ਫਰਕ ਆ।
ਮੈਂ ਛੋਟਾ ਜਿਹਾ ਬੱਚਾ, ਜਿਵੇਂ ਮੈਂ ਵੀ 3-4 ਸਾਲ ਦਾ ਬੱਚਾ ਹੈ, ਇਹਦੀ ਕੀ ਪ੍ਰੋਬਲਮ ਕੀ ਹੈ ਵੈਸੇ?
ਇਹਨਾਂ ਦੇ ਸਰ ਫੁੱਟ ਦੇ ਵਿੱਚ ਪ੍ਰੋਬਲਮ ਹੈ ਕਿ ਇਹ ਸਿੱਧਾ ਚੱਲ ਨਹੀਂ ਸਕਦਾ, ਇਹ ਆਪਣਾ ਜਿਹੜਾ ਫੁੱਟ ਆ ਉਹ ਉੱਪਰ ਚੱਕਦਾ। ਪਹਿਲਾਂ ਬਿਲਕੁਲ ਨਹੀਂ ਤੁਰਦਾ ਸੀ, ਲੇਕਿਨ ਹੁਣ ਤੁਰਨ ਲੱਗ ਗਿਆ ਜੀ।
ਕਹਿੰਦੇ ਫ੍ਰੀ ਕਰਦੇ ਹੋ, total free of cost he total ਸਾਰਾ ਹੀ?
ਸਰ 10 ਸਾਲ ਤੇ ਛੋਟੇ ਬੱਚੇ ਨੂੰ ਟੋਟਲ ਫ੍ਰੀ ਹੈ ਜੀ, ਕੋਈ ਫੀਸ ਨਹੀਂ, ਕੋਈ ਮੈਡੀਸਨ ਦਾ ਪੈਸਾ ਨਹੀਂ ਜੀ, ਬਿਲਕੁਲ ਫ੍ਰੀ ਹੈ।
ਜੇਕਰ ਤੁਹਾਡੇ ਬੱਚਿਆਂ ਨੂੰ ਵੀ ਹੈ ਬਚਪਨ ਤੋਂ ਕੋਈ ਪ੍ਰੋਬਲਮ ਜਾਂ ਫਿਰ ਉਹਨਾਂ ਦੇ ਬ੍ਰੇਨ ਦੇ ਵਿੱਚ ਕੋਈ ਹੈ ਇਹੋ ਜਿਹੀ ਪ੍ਰੋਬਲਮ ਜਿਹਦੇ ਕਰਕੇ ਉਹਨਾਂ ਦਾ ਤੁਰਨਾ ਫਿਰਨਾ, ਬੋਲਣਾ, ਚੱਲਣਾ ਜਿਹੜਾ ਔਖਾ ਹੈ, ਤਾਂ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਆਹ ਵੀਡੀਓ ਤੁਸੀਂ ਦੇਖ ਰਹੇ ਹੋ ਜਿਹਦੇ ਵਿੱਚ ਕੁਝ ਬੱਚੇ ਜਿਹੜੇ ਇੱਥੇ ਦਿਖਾ ਰਹੇ ਆ ਜਿਨ੍ਹਾਂ ਨੂੰ ਬਚਪਨ ਦੇ ਵਿੱਚ ਪ੍ਰੋਬਲਮ ਆਈ ਸੀ ਔਰ ਉਹਨਾਂ ਦੇ ਬ੍ਰੇਨ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਇਹਨਾਂ ਨੂੰ ਤੁਰਨਾ ਫਿਰਨਾ ਮੁਸ਼ਕਲ ਹੋ ਗਿਆ ਸੀ। ਪਰ ਡਾਕਟਰ ਜਿਹੜੇ ਇੱਥੋਂ ਦੇ ਨੇ ਜੋਗਰਾਜ ਸਿੰਘ ਸੰਧੂ, JK life Arogya centre ਦੇ ਜਿਹੜੇ ਡਾਕਟਰ ਨੇ, ਉਹਨਾਂ ਵੱਲੋਂ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਤੇ ਅੰਦਰ ਚੱਲਦੇ ਹਾਂ, ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲ, ਬੱਚਿਆਂ ਨਾਲ ਗੱਲ ਜਾਂ ਫਿਰ ਉਹਨਾਂ ਦੇ ਪੇਰੈਂਟਸ ਨਾਲ ਗੱਲ, ਤੇ ਜਾਣਦੇ ਹਾਂ ਕਿ ਕੀ ਸੀ ਪ੍ਰੋਬਲਮ ਤੇ ਕਿਵੇਂ ਇਹਨਾਂ ਦੀ ਜਿਹੜੀ ਆ ਇਲਾਜ ਕੀਤਾ ਗਿਆ ਤੇ ਕੀ ਹੁਣ ਇਹਨਾਂ ਦੀਆਂ ਪੋਜੀਸ਼ਨ ਨੇ। ਸੋ ਤੁਸੀਂ ਦੇਖ ਸਕਦੇ ਹੋ, ਇਹ ਇੱਕ 18 ਸਾਲ ਦਾ ਬੱਚਾ ਜਿਹੜਾ ਆ, ਜਿਹਦੇ ਇੱਕ ਪੈਰ ਦੇ ਵਿੱਚ ਪ੍ਰੋਬਲਮ ਹੈ, ਜਿਹਦੇ ਤੁਰਨ 'ਚ ਵੀ ਜਦੋਂ ਤੁਰਦਾ ਹੈ ਤੇ ਇੱਕ ਪੈਰ 'ਤੇ ਜ਼ਿਆਦਾ ਬੋਝ ਦਿੰਦਾ, ਪੈਰ ਤੁਰਨ ਵੇਲੇ ਵੀ ਜਿਹੜਾ ਪੈਰ ਥੋੜ੍ਹਾ ਜਿਹਾ ਬੋਝ ਮੰਗਦਾ ਹੈ। ਤੇ ਕਦੋਂ ਤੋਂ ਇਹ ਪ੍ਰੋਬਲਮ ਸੀ, ਕੀ ਪ੍ਰੋਬਲਮ ਸੀ, ਇਹਨਾਂ ਦੇ ਮਦਰ ਸਾਡੇ ਨਾਲ ਨੇ, ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਕਦੋਂ ਤੋਂ ਸੀ ਤੇ ਕਿਵੇਂ ਪ੍ਰੋਬਲਮ ਹੈ। ਭੈਣ ਜੀ, ਕੀ ਬੱਚੇ ਦੀ ਏਜ ਹੈ ਤੇ ਕਦੋਂ ਤੋਂ ਇਹਨੂੰ ਇਹ ਪ੍ਰੋਬਲਮ ਜਿਹੜੀ ਆਈ?
ਸਰ ਇਹਦੀ ਏਜ 18 ਸਾਲ ਦੀ ਆ ਹੁਣ, ਤੇ ਸ਼ੁਰੂ ਤੋਂ ਹੀ ਇਹ ਇੱਦਾਂ ਸੀਗਾ। ਤੇ ਪਹਿਲੇ ਅਸੀਂ ਇੰਨਾ ਕੇਅਰ ਨਹੀਂ ਕੀਤੀ ਵੀ ਅਸੀਂ ਕਿਹਾ ਜਿੱਦਾਂ ਜਿੱਦਾਂ ਵੱਡਾ ਹੋਊਗਾ ਠੀਕ ਹੋਊਗਾ, ਪਰ ਇਹਦੀ ਪ੍ਰੋਬਲਮ ਹੁਣ ਵੱਧ ਗਈ। ਹੁਣ ਅਸੀਂ ਨਾ ਇਹਨਾਂ ਦਾ ਸਰ ਉਹਨਾਂ ਦਾ ਪਤਾ ਸਾਨੂੰ ਮਿਲਿਆ, ਅਸੀਂ ਇਹਨਾਂ ਕੋਲ ਆਏ ਤੇ ਹੁਣ ਜਿੱਦਾਂ 100 ਚੋਂ 80 ਜਿੱਦਾਂ,
40 45 ਕੁਛ।
ਹਾਂਜੀ, ਇੰਨਾ ਕੁ ਹੈ ਫਰਕ।
ਤੇ ਜਦੋਂ ਤੁਸੀਂ ਕਹਿੰਦੇ ਬਚਪਨ ਚੋਂ ਬੋਰਨ ਵੇਲੇ ਹੀ ਮਤਲਬ ਜਦੋਂ ਇਹ ਪ੍ਰੋਬਲਮ ਸੀਗੀ, ਤੇ ਉਦੋਂ ਕਦੋਂ ਡਾਕਟਰਾਂ ਨੂੰ ਕਿਸੇ ਨੇ ਕੰਸਲਟ ਕੀਤਾ ਵੀ ਬੱਚੇ ਦੀ ਪ੍ਰੋਬਲਮ ਤੁਰਨ 'ਚ ਹੈ, ਜਾਂ ਉਸ ਵੇਲੇ ਜਦੋਂ ਛੋਟਾ ਬੱਚਾ ਹੁੰਦਾ ਉਦੋਂ ਹੀ ਪਤਾ ਲੱਗ ਜਾਂਦਾ ਕਿ ਇਹ ਪ੍ਰੋਬਲਮ ਹੈ? ਕਿਸੇ ਨੂੰ ਦਿਖਾ ਲਿਆ ਕਿਤੇ, ਚੈੱਕਅਪ ਕਰਾਇਆ ਸੀ ਕਦੇ ਪਹਿਲਾਂ?
ਸਰ ਉੱਦਾਂ ਜਿੱਦਾਂ ਜਿੱਦਾਂ ਕਿਸੇ ਡਾਕਟਰ ਨੂੰ ਨਹੀਂ ਦਿਖਾ ਲਿਆ, ਜਿੱਦਾਂ ਹਕੀਮ ਹੁੰਦੇ ਆ ਵਗੈਰਾ, ਜਿੱਦਾਂ ਮਲਦੇ ਮਾਲਿਸ਼ ਕਰਦੇ, ਉੱਦਾਂ ਬਹੁਤ ਦਿਖਾ ਲਿਆ ਸੀ। ਹਾਂਜੀ।
ਤੇ ਕੀ ਕਹਿੰਦੇ ਸੀ ਉਹ?
ਕਹਿੰਦੇ ਸੀ ਠੀਕ ਹੋ ਜਾਣਾ, ਮਸਾਜ ਕਰਾਉਂਦੇ ਹੁੰਦੇ ਸੀ। ਵੱਡਾ ਮੇਰਾ ਬੇਟਾ ਸੀ, ਉਹਦੀ ਵੀ ਤੇ ਇਹਦੀ ਵੀ।
ਓਕੇ, ਅੱਛਾ, ਦੋਨੋਂ ਬੱਚਿਆਂ ਦੀ ਸੇਮ ਪ੍ਰੋਬਲਮ ਆਈ ਆ?
ਹਾਂਜੀ। ਨਹੀਂ, ਉਹਦੀ ਜ਼ਿਆਦਾ ਸੀ ਸਰ, ਉਹਦੇ ਲੱਕ 'ਚ ਸੀਗਾ, ਜਿੱਦਾਂ ਫੋੜਾ ਜਿਹਾ ਕਹਿੰਦੇ ਆ, ਉਹਦਾ ਅਸੀਂ ਆਪਰੇਟ ਕਰਾ ਤਾ ਤੇ ਉਹਦੀਆਂ ਲੱਤਾਂ ਦੋਨੋਂ ਨਹੀਂ ਸੀ ਚੱਲੀਆਂ। ਅਸੀਂ ਉਹਦਾ ਵੀ ਇਲਾਜ ਕਰਾਉਂਦੇ ਸੀ, ਫਿਰ ਇਹਦਾ ਵੀ, ਜਾਣੀ ਇਹਦੀ ਫਿਕਰ ਘੱਟ ਹੋਈ ਸੀਗੀ। ਫਿਰ 11 ਸਾਲ ਦਾ ਉਹ ਹੋ ਕੇ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ 'ਚ ਫਿਰ ਅਸੀਂ ਇਹਨੂੰ।
ਤੇ ਜਦੋਂ ਤੁਹਾਨੂੰ ਇਹਦਾ ਹੁਣ ਜਦੋਂ ਹੌਲੀ ਹੌਲੀ ਬੱਚਾ ਜਵਾਨ ਹੋਇਆ, ਤੁਸੀਂ ਦੱਸਦੇ ਵੀ ਹਕੀਮਾਂ ਦਿਖਾ ਲਿਆ, ਡਾਕਟਰਾਂ ਨੂੰ ਨਹੀਂ ਦਿਖਾ ਲਿਆ, ਉਹਨਾਂ ਨੇ ਦੱਸਿਆ ਠੀਕ ਹੋਇਆ। ਹੁਣ ਕੀ ਇਦਾਂ ਦੀ ਪ੍ਰੋਬਲਮ ਵਧਣ ਲੱਗ ਪਈ ਸੀ ਜਿਹੜਾ ਇੱਕਦਮ ਡਾਕਟਰ ਨਾਲ ਕੰਸਰਨ ਕਰਨਾ ਪੈ ਗਿਆ?
ਨਹੀਂ ਸਰ, ਪ੍ਰੋਬਲਮ ਓਨੀ ਸੀ।
ਓਕੇ।
ਹਾਂਜੀ, ਵੀ ਜਾਣੀ ਹੁਣ ਸਾਨੂੰ ਇੰਨਾ ਪਤਾ ਲੱਗਣ ਲੱਗ ਗਿਆ, ਜਿੱਦਾਂ ਇਹ ਤੁਰਦਾ ਸੀ ਥੋੜ੍ਹਾ ਡਿੱਗ ਜਾਂਦਾ ਸੀ, ਕੋਈ ਠੋਕਰ ਲੱਗਣੀ ਪੈਰ ਦੀ, ਡਿੱਗ ਜਾਣਾ, ਤੇ ਹੁਣ ਜਦੋਂ ਦੇ ਇੱਥੇ ਆਉਂਦੇ ਉਦੋਂ ਦਾ ਠੀਕ ਆ।
ਡਾਕਟਰ ਸਾਹਿਬ, ਜਿਵੇਂ ਆ ਬੱਚੇ ਦੇ ਆਪਾਂ ਦੇਖ ਰਹੇ ਹਾਂ ਪੈਰ ਇੱਕ ਛੋਟਾ ਇੱਕ ਵੱਡਾ, ਕੀ ਇਹ ਪ੍ਰੋਬਲਮ ਕੀ ਆ?
ਇਹ ਸਰ, ਇਹ ਬਚਪਨ ਤੋਂ ਇਹਨਾਂ ਨੂੰ ਪ੍ਰੋਬਲਮ ਆ ਕਿ ਜਿਹੜਾ ਇਹਨਾਂ ਦਾ ਮਗਰਲਾ ਸਪਰਿੰਗ ਆ, ਵੀਨਸ ਬੇਟਾ ਮਗਰ ਉਧਰ ਘੁਮਾਓ, ਇਹ ਤੁਹਾਡਾ ਸਪਰਿੰਗ ਹੁੰਦਾ ਜੀ, ਇਹ ਪ੍ਰੋਪਰ ਖੁੱਲ੍ਹਣਾ ਚਾਹੀਦਾ ਸਰ। ਅਗਰ ਇਹ ਘੱਟ ਖੁੱਲ੍ਹਦਾ ਜੀ ਤਾਂ ਬੱਚਾ ਅੱਡੀ ਚੱਕੂਗਾ ਉੱਪਰ ਨੂੰ, ਜਿਵੇਂ ਇਹ ਤੁਰਨ ਦੇ ਵਿੱਚ। ਤੁਰੋ ਬੇਟੇ। ਸਾਈਡ ਬੇਟੇ, ਉਧਰ ਸਾਈਡ। ਇਹ ਦੇਖੋ, ਜਿਹੜਾ ਇਹ ਸਪਰਿੰਗ ਹੈ, ਇਹ ਫੁੱਲ ਖੁੱਲ੍ਹਿਆ ਹੋਇਆ ਜੀ ਇਹਦਾ, ਠੀਕ ਹੈ। ਇਹ ਸਪਰਿੰਗ ਆ, ਇਹ ਘੱਟ ਖੁੱਲ੍ਹਦਾ। ਜਦੋਂ ਇਹ ਤੁਰਦਾ ਗਾ, ਜ਼ਿਆਦਾ ਇਹਨੂੰ ਪੱਬ 'ਤੇ ਵਜਨ ਦੇਣਾ ਪੈਂਦਾ ਜੀ, ਠੀਕ ਹੈ। ਇਹ ਪ੍ਰੋਬਲਮ ਤਾਂ ਛੋਟੀ ਆ ਜੀ, ਲੇਕਿਨ ਜਿਵੇਂ ਜਿਵੇਂ ਇਹਦੀ ਏਜ ਵੱਡੀ ਹੋ ਰਹੀ ਆ, ਉਵੇਂ ਉਵੇਂ ਪ੍ਰੋਬਲਮ ਜ਼ਿਆਦਾ ਵੱਧਦੀ ਜਾਊਗੀ ਜੀ।
ਤੇ ਤੁਸੀਂ ਹੁਣ ਇਹਦੀ ਟ੍ਰੀਟਮੈਂਟ ਕੀਤੀ, ਕੀ ਟ੍ਰੀਟਮੈਂਟ ਸੀ ਤੇ ਕਿੱਦਾਂ ਲੱਗਦਾ ਵੀ ਹੁਣ ਅੱਗੇ ਨਾਲੋਂ ਕਿੰਨੀ ਰਿਕਵਰੀ ਆ?
ਇਹਨਾਂ ਨੂੰ ਅੱਗੇ ਨੂੰ ਤਾਂ ਕਾਫੀ ਰਿਕਵਰੀ ਹੈ ਜੀ। ਪਹਿਲਾਂ ਇਹਨਾਂ ਦਾ ਜਿਹੜਾ ਸਪਰਿੰਗ ਸੀ ਪੈਰ ਦਾ, ਉਹ ਬਿਲਕੁਲ ਨਹੀਂ ਖੁੱਲ੍ਹਦਾ ਸੀ, ਇਹ ਅੱਡੀ ਚੱਕਦੇ ਸੀ ਕਾਫੀ, ਠੀਕ ਹੈ। ਲੇਕਿਨ ਹੁਣ ਤਾਂ ਬਹੁਤ ਘੱਟ ਚੱਕਦੇ ਆ। ਲੇਕਿਨ ਜੇ ਬੱਚੇ ਨੂੰ ਇੱਕ ਆਦਤ ਵੀ ਹੁੰਦੀ ਹੈ ਜੀ ਕਿ ਜਦੋਂ ਲੌਂਗ ਟਾਈਮ ਤੋਂ ਇਸ ਪੋਜੀਸ਼ਨ ਨਾਲ ਚੱਲਦਾ ਹੈਗਾ ਤਾਂ ਉਹ ਆਦਤ ਆਪਣੀ ਛੱਡ ਨਹੀਂ ਸਕਦਾ। ਇਹ ਪੱਬ ਨਾਲ ਚੱਲਦਾ ਜੀ, ਠੀਕ ਹੈ। ਲੇਕਿਨ ਹੁਣ ਪੈਰ ਨੀਚੇ ਲਾਉਣ ਲੱਗ ਗਿਆ, ਲੇਕਿਨ ਘੱਟ ਲਾ ਰਿਹਾ।
ਸੋ ਡਾਕਟਰ ਸਾਹਿਬ, ਮੈਂ ਇੱਕ ਆਹ ਬੱਚਾ ਦੇਖ ਰਿਹਾ ਜਿਹਦੇ ਕਿ ਆਪਾਂ ਗੱਲ ਕਰੀਏ ਤਾਂ ਐਂ ਲੱਗਦਾ ਜਿਵੇਂ ਪੈਰਾਲਾਈਸਿਸ ਦਾ ਪੇਸ਼ੈਂਟ ਹੋਵੇ। ਬੜੀਆਂ ਜਿਵੇਂ ਇਹਦੀਆਂ ਲੱਤਾਂ ਦੀ ਗੱਲ ਕਰੀਏ, ਬਾਹਾਂ ਦੀ ਗੱਲ ਕਰੀਏ, ਹੱਥਾਂ ਦੀ ਗੱਲ ਕਰੀਏ, ਵਿੰਗੀ। ਕੀ ਪ੍ਰੋਬਲਮ ਸੀ ਇਹਨੂੰ ਤੇ ਕਦੋਂ ਤੁਹਾਡੇ ਕੋਲ ਪੇਸ਼ੈਂਟ ਆਇਆ ਤੇ ਕਿੱਦਾਂ ਦਾ ਟ੍ਰੀਟਮੈਂਟ ਚੱਲ ਰਿਹਾ?
ਸਰ, ਜਿਹੜੇ ਇਹ ਬੱਚਾ ਹੈਗਾ, ਇਹਨਾਂ ਨੂੰ ਜੋ ਬਿਮਾਰੀ ਆ ਉਹ ਮਿਕਸ ਸੈਰੇਬਰਲ ਪਾਲਸੀ ਹੈ ਜੀ, ਕਿ ਜਿਹੜਾ ਬੱਚਾ ਟਾਈਮ ਤੋਂ ਪਹਿਲਾਂ ਜਨਮ ਲੈ ਲੈਂਦਾ ਜੀ, ਉਹਨਾਂ ਦਾ ਜਿਹੜਾ ਬ੍ਰੇਨ ਹੁੰਦਾ ਗਾ ਉਹ ਸਹੀ ਵਿਕਸਿਤ ਨਹੀਂ ਹੁੰਦਾ ਜੀ। ਕਿ ਜਦੋਂ ਵਿਕਸਿਤ ਨਹੀਂ ਹੁੰਦਾ ਕਿ ਜਿਹੜੇ ਇਹਨਾਂ ਦੇ ਮਸਲ ਆ ਉਹ ਡਿਵੈਲਪ ਨਹੀਂ ਹੁੰਦੇ ਜੀ, ਔਰ ਇਹਨਾਂ ਦਾ ਜਿਹੜਾ ਸਰੀਰ ਆ ਉਹ ਕੰਬਦਾ ਰਹਿੰਦਾ ਜ਼ਿਆਦਾ ਜੀ, ਔਰ ਕੰਬਣ ਦੇ ਨਾਲ ਇਹਨਾਂ ਦਾ ਜਿਹੜੀ ਬਾਡੀ ਬੈਲੈਂਸ ਆ ਉਹ ਕੰਪਲੀਟ ਨਹੀਂ ਹੁੰਦੀ ਜੀ। ਇਹਨਾਂ ਤੋਂ ਪਹਿਲਾਂ ਬੈਠਿਆ ਨਹੀਂ ਜਾਂਦਾ ਸੀ ਜੀ, ਖੜ੍ਹਾ ਨਹੀਂ ਹੋਇਆ ਜਾਂਦਾ ਸੀ ਜੀ, ਬੋਲਦੇ ਨਹੀਂ ਸੀਗੇ ਸਹੀ ਤਰੀਕੇ ਨਾਲ ਜੀ। ਲੇਕਿਨ ਇਹਦੇ ਜਿਹੜੇ ਮਸਲ ਸੀ ਉਹ ਬਿਲਕੁਲ ਵੀਕ ਸੀ। ਇਹ ਦੇਖੋ, ਜਿਹੜੇ ਹੁਣ ਮਸਲ ਆ ਜੀ, ਜਦੋਂ ਦਾ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਕਿ ਇਹਨਾਂ ਨੂੰ ਕਾਫੀ ਇੰਪਰੂਵਮੈਂਟ ਆ।
ਕਿ 50 ਤੋਂ 60% ਇੰਪਰੂਵਮੈਂਟ ਆ। ਇਹ ਬੱਚਾ ਬੈਠਣ ਲੱਗ ਗਿਆ ਜੀ, ਸਹੀ ਤਰੀਕੇ ਨਾਲ ਬੋਲਣ ਲੱਗ ਗਿਆ। ਇਹ ਪਹਿਲਾਂ ਸਾਰੀ ਰਾਤ ਜਾਗਦਾ ਰਹਿੰਦਾ ਸੀ ਜੀ, ਬੱਚਾ ਸਾਰੀ ਰਾਤ ਜਾਗਦਾ ਰਹਿੰਦਾ ਸੀ ਕਿ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਸੀ ਜੀ। ਨੀਂਦ ਕਿਉਂ ਨਹੀਂ ਆਉਂਦੀ ਸੀ? ਕਿ ਜਿਹੜਾ ਇਹਨਾਂ ਦਾ ਬ੍ਰੇਨ ਆ, ਉਹ ਰਾਤ ਨੂੰ ਡਿਸਟਰਬ ਹੀ ਰਹਿੰਦਾ ਸੀਗਾ, ਕਿ ਜਦੋਂ ਨੀਂਦ ਨਾ ਆਉਣਾ ਜੀ ਤਾਂ ਬੱਚਾ ਅਨਬੈਲੈਂਸ ਰਹਿੰਦਾ ਹੀ ਰਹਿੰਦਾ ਜੀ। ਠੀਕ ਹੈ। ਹੁਣ ਇਹ ਜਦੋਂ ਦਾ ਟਰੀਟਮੈਂਟ ਚੱਲ ਰਿਹਾ ਜੀ, ਇਹ ਬੱਚਾ ਸਹੀ ਤਰੀਕੇ ਨਾਲ ਬੋਲਣ ਲੱਗ ਗਿਆ ਜੀ, ਸੌਣ ਲੱਗ ਗਿਆ। ਪਹਿਲਾਂ ਖਾਂਦਾ ਨਹੀਂ ਸੀ ਜੀ, ਜਾਂ ਖਾਂਦਾ ਸੀ ਤਾਂ ਉਲਟੀ ਕਰਦਾ ਸੀ ਜੀ, ਤਾਂ ਹੁਣ ਖਾਣ ਪੀਣ ਵੀ ਸਹੀ ਲੱਗ ਗਿਆ ਜੀ।
ਤੇ ਡਾਕਟਰ ਸਾਹਿਬ, ਕੀ ਟ੍ਰੀਟਮੈਂਟ ਚੱਲਿਆ, ਕੀ ਮਤਲਬ ਜਿਹੜਾ ਇਹਦਾ ਮੂਵਮੈਂਟ ਇਹਦੀ ਹੁਣ ਸ਼ੁਰੂ ਹੋ ਗਈ ਆ, ਜਦੋਂ ਪਹਿਲੀ ਪੋਜੀਸ਼ਨ ਸੀ ਤੇ ਹੁਣ ਕੀ ਪੋਜੀਸ਼ਨ ਹੈ ਇਹਦੀ?
ਦੇਖੋ, ਜਿਹੜੇ ਸਾਡਾ ਟਰੀਟਮੈਂਟ ਆ ਜੀ, ਅਸੀਂ ਇਹਨਾਂ ਦੀ ਥੈਰੇਪੀ ਕਰਦੇ ਹਾਂ ਜੀ। ਥੈਰੇਪੀ ਹਫ਼ਤੇ 'ਚੋਂ ਇੱਕ ਦਿਨ ਹੁੰਦੀ ਆ ਜੀ। ਬਾਕੀ ਜੋ ਟਰੀਟਮੈਂਟ ਕਰਦੇ ਆ, ਇਹਨਾਂ ਦੇ ਫਾਦਰ ਔਰ ਮਦਰ ਕਰਦੇ ਆ ਜੀ, ਕਿ ਬਹੁਤ ਚੰਗਾ ਰਿਸਪੌਂਸ ਆ ਉਹਨਾਂ ਦਾ, ਕਿ ਜਿਹੜਾ ਬੱਚੇ ਨੂੰ 3 ਮਹੀਨੇ ਦੇ ਅੰਦਰ ਅੰਦਰ ਉਹਨਾਂ ਨੇ ਇਸ ਥਾਂ ਤੀਕਰ ਖੜ੍ਹਾ ਕਰ ਲਿਆ ਜੀ। ਨਹੀਂ, ਬਹੁਤ ਇਸ ਥਾਂ 'ਤੇ ਬੱਚੇ ਘੱਟ ਇੰਪਰੂਵਮੈਂਟ ਕਰਦੇ ਹੁੰਦੇ ਆ, ਕਿ ਜਦੋਂ ਬੱਚੇ ਨੂੰ ਇਹ ਪੋਜੀਸ਼ਨ ਦੇ ਵਿੱਚੋਂ ਆਪਾਂ ਕੱਢਦੇ ਹਾਂ ਜੀ, ਤਾਂ ਬਹੁਤ ਮੁਸ਼ਕਲ ਹੁੰਦੀ ਹੈ ਜੀ।
ਮੈਂ ਬਹੁਤ ਔਖ ਝੱਲਿਆ ਜੀ।
ਬਹੁਤ ਮੁਸ਼ਕਲ ਹੁੰਦਾ ਜੀ। ਲੇਕਿਨ ਜਿਵੇਂ ਜਿਵੇਂ ਬੱਚੇ ਦਾ ਟਾਈਮ ਨਿਕਲ ਰਿਹਾ ਜੀ, 2 ਤੋਂ 3 ਮਹੀਨੇ, ਤਾਂ ਇਹਦੀ ਇੰਪਰੂਵਮੈਂਟ ਬਹੁਤ ਜ਼ਿਆਦਾ ਹੋ ਗਈ ਜੀ। ਔਰ ਸਾਨੂੰ ਵੀ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਬੱਚਾ ਜਿਹੜਾ ਇੰਪਰੂਵਮੈਂਟ ਕਰ ਰਿਹਾ ਜੀ, ਉਹ ਬਹੁਤ ਵਧੀਆ ਕਰ ਰਿਹਾ। ਔਰ ਕੁਛ ਟਾਈਮ ਬਾਅਦ ਜੀ ਤਾਂ ਕੋਸ਼ਿਸ਼ ਇਹੀ ਹੋਊਗੀ ਜੀ ਕਿ ਇਹ ਆਪਣੇ ਪੈਰਾਂ 'ਤੇ ਚੱਲਣ ਲੱਗ ਜੇ ਜੀ।
ਡਾਕਟਰ ਸਾਹਿਬ, ਜਦੋਂ ਪਹਿਲੀ ਵਾਰ ਇਹਨੂੰ ਲੈ ਕੇ ਆਏ ਸੀਗੇ, ਜਦੋਂ ਤੁਸੀਂ ਇਹਦੀ ਪਹਿਲੀ ਕੰਡੀਸ਼ਨ ਦੇਖੀ ਹੈ, ਲੱਗਦਾ ਸੀ ਵੀ ਇੱਕਦਮ ਵੀ ਮੈਂ ਕੁਛ ਹੋ ਜਾਵੇ ਮੇਰੇ ਟ੍ਰੀਟਮੈਂਟ ਦੇ ਨਾਲ ਇਹਨੂੰ, ਕੁੱਲ ਉਮੀਦ ਸੀਗੀ ਕਿ ਜੋ ਪੋਜੀਸ਼ਨ ਹੈ ਉਹ ਤੋਂ ਇਹ ਮੂਵ ਕਰੇਗਾ?
ਦੇਖੋ, ਬੱਚੇ ਦੀ ਉਮਰ 20 ਸਾਲ ਆ ਸਰ, ਔਰ 20 ਸਾਲਾਂ ਬਾਅਦੋਂ ਇੱਕ ਮੇਰੇ ਸੈਂਟਰ 'ਤੇ ਪਹੁੰਚੇ ਸੀ ਇਹ ਜੀ। ਔਰ ਬਹੁਤ ਸਾਰੇ ਡਾਕਟਰ ਇਹਨਾਂ ਨੇ ਵਿਚਾਰਿਆਂ ਨੇ ਪਹਿਲਾਂ ਵਿਜ਼ਿਟ ਕਰ ਚੁੱਕੇ ਸੀ, ਔਰ ਇਹਨਾਂ ਨੂੰ ਕੋਈ ਇਹੋ ਜਿਹਾ ਰਿਸਪੌਂਸ ਨਹੀਂ ਮਿਲਿਆ ਸੀ ਜੀ। ਅਤੇ ਲੇਕਿਨ ਜਿਹੜਾ ਹੁਣ ਇਹਦੀ ਪੋਜੀਸ਼ਨ ਆ ਜੀ, ਤਾਂ ਬਹੁਤ ਵਧੀਆ ਰਿਸਪੌਂਸ ਆ ਜੀ, ਔਰ ਠੀਕ ਹੋ ਰਿਹਾ ਜੀ। ਔਰ ਬੱਚੇ ਦਾ ਜਿਹੜਾ ਸਰੀਰ ਆ, ਇਸ ਤੋਂ ਅੱਗੇ ਜਿਹੜਾ ਹਿਸਾਬ ਨਾਲ ਕੰਮ ਕਰੂਗਾ, ਉਹ ਬਹੁਤ ਸਹੀ ਤਰੀਕੇ ਨਾਲ ਕੰਮ ਕਰੂਗਾ।
ਹੁਣ ਆਪਾਂ ਬੱਚੇ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਆ ਤੇਰਾ?
ਗਿੰਗਰ।
ਅੱਛਾ, ਕੀ ਹਾਲ ਹੈ ਤੇਰਾ ਹੁਣ?
ਠੀਕ ਆ।
ਅੱਛਾ, ਇਹ ਹੁਣ ਡਾਕਟਰ ਸਾਹਿਬ ਇਲਾਜ ਕਰਦੇ, ਡਾਕਟਰ ਸਾਹਿਬ ਕਿੱਦਾਂ ਦੀ ਨੇਚਰ ਹੈ, ਕਿੱਦਾਂ ਤੇਰੇ ਨਾਲ ਪਿਆਰ ਨਾਲ ਗੱਲ ਕਰਦੇ ਆ, ਕਿੱਦਾਂ ਤੇਰਾ ਇਲਾਜ ਕਰਦੇ ਆ, ਕਿੱਦਾਂ ਦਾ?
ਵਧੀਆ ਕਰਦੇ ਇਲਾਜ।
ਵਧੀਆ ਇਲਾਜ ਕਰਦੇ ਆ। ਅੱਛਾ, ਪਹਿਲਾਂ ਖਾ ਲੈਂਦਾ ਸੀ ਰੋਟੀ, ਸੌਂ ਲੈਂਦਾ ਸੀਗਾ?
ਨਹੀਂ।
ਹੈਂ, ਨਹੀਂ? ਅੱਛਾ, ਡਾਕਟਰ ਸਾਹਿਬ ਕੋਲ ਜਦੋਂ ਆਇਆ ਉਹ ਤੋਂ ਪਹਿਲਾਂ ਰੋਟੀ ਵੀ ਨਹੀਂ ਖਾ ਹੁੰਦੀ ਸੀ, ਹੈ ਨਾ, ਸੌਂ ਵੀ ਨਹੀਂ ਹੁੰਦਾ ਸੀਗਾ?
ਨਹੀਂ।
ਹਾਂ, ਤੇ ਹੁਣ ਜਦੋਂ ਇਲਾਜ ਕੀਤਾ ਡਾਕਟਰ ਸਾਹਿਬ ਨੇ ਤੁਹਾਡਾ, ਤੇ ਹੁਣ ਕਿੱਦਾਂ ਰੋਟੀ ਖਾ ਲੈਂਦਾ ਆ, ਨੀਂਦ ਆਉਂਦੀ ਆ?
ਆਉਂਦੀ ਆ ਨੀਂਦ।
ਹਾਂ, ਅੱਛਾ, ਆਉਂਦੀ ਆ, ਰੋਟੀ ਖਾ ਲੈਂਦਾ?
ਖਾ ਲੈਣਾ।
ਖਾ ਲੈਂਦਾ। ਪਹਿਲਾਂ ਬੋਲ ਲੈਂਦਾ ਸੀਗਾ ਕਿ ਨਹੀਂ?
ਨਹੀਂ।
ਅੱਛਾ, ਹੁਣ ਬੋਲਣ ਵੀ ਲੱਗ ਪਿਆ ਹੈਂ?
ਹਾਂ, ਬਹੁਤ ਔਖ ਝੱਲਿਆ ਮੈਂ।
ਬਹੁਤ ਅੱਛਾ।
ਕਿੰਨੀ ਉਮਰ ਹੈ ਉਹਦਾ ਤੇਰੀ?
20 ਸਾਲ।
20 ਸਾਲ। ਬਹੁਤ ਦੁੱਖ ਸਹਿਆ। ਚਲੋ ਹੁਣ ਦੁੱਖ ਦੂਰ ਹੋਇਆ ਨਾ, ਹੁਣ ਆਪੇ ਰੱਬ ਨੇ ਤੇਰੇ ਸਾਰਾ ਕੁਝ ਠੀਕ ਕਰਤਾ ਨਾ?
ਕਰ ਦਿੱਤਾ।
ਕਰਤਾ। ਧੰਨਵਾਦ ਕਰਦਾ ਪਰਮੇਸ਼ਰ ਦਾ?
ਹਾਂ।
ਹੈਂ? ਜਿੱਥੇ ਆਪਾਂ ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਫਿਰ ਬੱਚੇ ਨਾਲ ਗੱਲ ਕੀਤੀ, ਇਹਦਾ ਟ੍ਰੀਟਮੈਂਟ ਹੋਇਆ, ਤੇ ਹੁਣ ਬੱਚੇ ਦੀ ਮਦਰ ਸਾਡੇ ਨਾਲ ਨੇ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ। ਭੈਣ ਜੀ, ਕੀ ਨਾਂ ਆ ਤੇ ਕੀ ਪ੍ਰੋਬਲਮ ਆਈ ਇਹਨੂੰ ਤੇ ਕਦੋਂ ਤੋਂ ਆਈ ਆ?
ਇਹਦਾ ਨਾਂ ਹਰਜਿੰਦਰ ਸਿੰਘ ਆ। ਪ੍ਰੋਬਲਮ ਇਹਨੂੰ ਬਰਥ ਤੋਂ ਹੀ ਆ। ਹਾਂਜੀ, ਇਹ ਟਾਈਮ ਤੋਂ ਪਹਿਲਾਂ ਇਹਨੇ ਬਰਥ ਲੈ ਲਿਆ ਸੀਗਾ।
ਓਕੇ।
ਤਾਂ
ਇਹਦਾ ਜਦੋਂ ਬਰਥ ਹੋਇਆ ਕਿੰਨੇ ਮਹੀਨੇ ਚ ਹੋ ਗਿਆ?
5.5 ਮਹੀਨੇ ਹੋਏ ਹੋਊਗੇ ਉਦੋਂ ਜਦੋਂ ਬਰਥ ਹੋਇਆ ਇਹਦਾ।
ਓਕੇ। ਹੂੰ
ਤਾਂ ਇਹਨੂੰ ਵੀ ਥੋੜ੍ਹਾ ਚਿਰ ਮਸ਼ੀਨ ਵਿੱਚ ਵੀ ਰੱਖਿਆ, ਪਰ ਪੂਰਾ ਨਹੀਂ।
ਹੂੰ
ਫਿਰ ਇੱਥੇ ਡਾਕਟਰ ਸਾਹਿਬ ਨੇ ਦੱਸਿਆ ਸੀ, ਕਾਫੀ ਇਹਦਾ ਟਰੀਟਮੈਂਟ ਚਲਾਇਆ ਬਹੁਤ ਡਾਕਟਰਾਂ ਦੇ ਕੋਲ, ਪਰ ਇੰਨਾ ਕੋਈ ਸਾਨੂੰ ਮਿਲਿਆ ਨਹੀਂ ਇਹਦਾ ਰਿਸਪੋਂਸ।
ਹੂੰ ਹੂੰ
ਤਾਂ ਹੁਣ ਫਿਰ ਸਾਨੂੰ ਇੱਦਾਂ ਕਿਸੇ ਨੇ ਦੱਸਿਆ, ਇੱਥੇ ਆਉਂਦੇ ਸੀ ਪਹਿਲਾਂ ਉਹ ਪੇਸ਼ੈਂਟ, ਮੇਰੇ ਮਤਲਬ ਕਿ ਸੱਸ ਹੀ ਲੱਗਦੀ ਆ, ਉਹ ਆਉਂਦੇ ਸੀਗੇ, ਉਹਨਾਂ ਨੇ ਦੱਸਿਆ ਵੀ ਇੱਕ ਵਾਰੀ ਤੁਸੀਂ ਮੁੰਡੇ ਨੂੰ ਉੱਥੇ ਦਿਖਾਲ ਕੇ ਦੇਖ ਲਓ, ਸ਼ਾਇਦ ਵੀ ਕੀ ਪਤਾ ਹੁੰਦਾ ਪਰਮਾਤਮਾ ਉਹਨੂੰ ਠੀਕ ਕਰ ਹੀ ਦੇਵੇ।
ਹੂੰ ਹੂੰ ਜੀ ਜੀ।
ਅਸੀਂ ਲੈ ਕੇ ਆਏ, ਇਹਦੇ ਪਾਪਾ ਸਰਵਿਸ ਕਰਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਅਸੀਂ ਸ਼ਾਮ ਨੂੰ ਚਲੀਏ, ਤਾਂ ਅਸੀਂ ਆਏ ਤਾਂ ਇਹਨਾਂ ਨੂੰ ਡਾਕਟਰ ਸਾਹਿਬ ਨੂੰ ਸਾਰਾ ਦੱਸਿਆ। ਇਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਆ। ਚਲੋ ਅਸੀਂ ਵੀ ਜਿੰਨਾ ਕੁ ਸਾਡੇ ਕੋਲ ਹੁੰਦਾ ਸੀਗਾ ਤਾਂ ਕੀਤਾ, ਵੀ ਠੀਕ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹਨਾਂ ਨੇ ਦੇਖਿਆ, ਇਹ ਕਹਿੰਦੇ ਕਿ ਇਹਦੇ ਬਿਮਾਰੀ ਆ ਜਿਹੜੀ ਆ ਇਹਦੇ ਦਿਮਾਗ ਵਿੱਚ ਆ।
ਜੀ।
ਤਾਂ ਫਿਰ ਪਹਿਲਾਂ ਇਹ ਸੌਂਦਾ ਵੀ ਬਹੁਤ ਘੱਟ, ਸਾਰਾ ਰਾਤ ਨੂੰ ਕਈ ਵਾਰੀ ਆਵਾਜ਼ਾਂ ਲਗਾਉਂਦਾ ਰਹਿੰਦਾ ਸੀਗਾ, ਪਰ ਹੁਣ ਇਹ ਫਿਰ ਸੌਂ ਵੀ ਜਾਂਦਾ ਆ। ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਆ। ਆਪਣੀਆਂ ਇੱਦਾਂ ਇਹਦੇ ਪਾਪਾ ਜਦੋਂ ਇਹਨੂੰ ਚੁੱਕਦੇ ਆ, ਉਹਨਾਂ ਦੇ ਗਲ ਨੂੰ ਜੱਫੀ ਪਾ ਲੈਂਦਾ, ਤਾਂ ਫਿਰ ਮੈਨੂੰ ਵੀ ਹਾਕਾਂ ਮਾਰੂਗਾ ਕਿ ਮੰਮੀ ਦੇਖੋ ਮੈਂ ਆਪਣੀਆਂ ਲੱਤਾਂ 'ਤੇ ਭਾਰ ਪਾ ਲਿਆ, ਵੀ ਖੜ੍ਹਾ ਹੋ ਗਿਆ। ਬਸ ਹੁਣ ਇਹਨਾਂ ਇਹਦੀਆਂ ਲੱਤਾਂ ਸਿੱਧੀਆਂ ਹੋ ਜਾਣ ਤਾਂ ਇਹ ਆਪਣੇ ਆਪ ਤੁਰਨ ਲੱਗ ਜਾਣਾ।
ਤੇ ਜਦੋਂ ਇਹਦੀ ਪੋਜੀਸ਼ਨ ਸੀ ਕਿ ਉਦੋਂ ਉਹਦੀ ਮੂਵਮੈਂਟ ਹੈਗੀ ਸੀ ਤੇ ਖਾਣਾ ਖਾ ਲੈਂਦਾ ਸੀ, ਜਿਵੇਂ ਤੁਸੀਂ ਸੌਂਦਾ ਨਹੀਂ ਸੀ, ਖਾਣਾ ਖਾ ਲੈਂਦਾ, ਬੋਲਦਾ ਸੀ, ਕੁਛ ਇੱਦਾਂ ਦੀ ਮੂਵਮੈਂਟ ਸੀਗੀਆਂ ਉਸ ਵੇਲੇ?
ਇੱਦਾਂ ਪਹਿਲਾਂ ਇਹਨੇ ਖਾਣਾ ਵੀ ਜਿਹੜਾ ਖਾਂਦਾ ਸੀਗਾ ਵੀ ਘੱਟ, ਇੱਕ ਅੱਧੀ ਰੋਟੀ ਖਾ ਲੈਂਦਾ ਸੀਗਾ, ਬਹੁਤ ਨਹੀਂ। ਫਿਰ ਕਹਿੰਦਾ ਸੀ ਮੈਨੂੰ ਭੁੱਖ ਨਹੀਂ। ਹੁਣ ਇਹ ਦੋ ਰੋਟੀਆਂ ਵੀ ਖਾ ਲੈਂਦਾ ਆ। ਫਿਰ ਦਿਨੇ ਖਾ ਕੇ ਵੀ ਇਹਨੂੰ ਕੁਛ ਨਾ ਕੁਛ ਕਹਿਣਾ, ਮੈਨੂੰ ਹੋਰ ਵੀ ਕੁਛ ਦਿਓ ਖਾਣ ਨੂੰ, ਉਹ ਵੀ ਦਿਓ। ਮੈਂ ਅਜੇ ਕਹਿ ਦਿੰਦੀ ਹਾਂ ਇਹਨੂੰ ਵੀ ਨਾ ਖਾਈ ਜਾ, ਕੁਛ ਮਾੜਾ ਲੱਗੂਗਾ ਤੈਨੂੰ, ਪਰ ਨਹੀਂ, ਇਹਨੇ ਖਾਈ ਜਾਣਾ ਆ, ਕਹਿਣਾ ਵੀ ਮੈਨੂੰ ਭੁੱਖ ਲੱਗਦੀ ਆ। ਸੌਣੇ ਦਾ ਵੀ ਠੀਕ ਹੈ, ਅਸੀਂ ਦਵਾਈ ਖੜੀ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਇਹ ਨਾ ਸੌਣ ਵੀ ਲੱਗ ਗਿਆ, ਨੀਂਦ ਆਉਣ ਲੱਗ ਗਈ। ਨਹੀਂ ਤਾਂ ਸਾਰੀਆਂ ਗਰਮੀਆਂ 'ਚ ਕਿਹੜੇ ਕਿਹੜੇ ਦਿਨ ਹੁੰਦੇ ਆ, ਇਹ ਦਿਨੇ ਵੀ ਨਹੀਂ ਸੌਂਦਾ ਸੀ। ਇਹਨੇ ਰਾਤ ਨੂੰ ਵੀ ਬਹੁਤ ਘੱਟ ਸੌਣਾ ਕਿਤੇ।
ਹੁਣ ਬਹੁਤ ਸੋਹਣਾ ਸੌਂ ਜਾਂਦਾ। ਕਿਉਂ ਇਹਦੇ ਦੇਖਣ 'ਚ ਹੀ ਪਤਾ ਲੱਗਦਾ ਆ ਕਿ ਜਿੱਦਾਂ ਮੂੰਹ ਵੀ ਵਿੱਚ ਵੜਿਆ ਆ ਸੀ, ਅੱਗੇ ਬਾਹਾਂ ਵੀ ਕੁਛ ਨਹੀਂ ਸੀਗਾ, ਉੱਤੇ ਮਾਸ ਹੈ ਨਹੀਂ ਸੀ, ਹੁਣ ਬਹੁਤ ਸੋਹਣਾ ਹੋ ਗਿਆ ਆ।
ਹੁਣ ਮਨ ਨੂੰ ਤਾਂ ਖੁਸ਼ੀ ਹੁੰਦੀ ਹੈ ਵੀ ਡਾਕਟਰ ਸਾਹਿਬ ਨੇ ਟ੍ਰੀਟਮੈਂਟ ਕੀਤਾ ਤੇ ਬੇਟਾ ਘਰੋਂ ਹਿਲਦਾ ਜੁਲਦਾ, ਬੋਲਦਾ ਵੀ, ਸੁਣਦਾ, ਗੱਲਬਾਤ ਵੀ।
ਹਾਂਜੀ, ਇਹ ਆ ਇਹਨਾਂ ਦੀ ਮਿਹਨਤ ਨੂੰ ਵੀ ਫਲ ਪਿਆ, ਸਾਡੀ ਨੂੰ ਵੀ ਪਿਆ ਮਾੜਾ ਮੋਟਾ ਪਰਮਾਤਮਾ ਨੇ, ਚਲੋ ਹੈ ਨਾ ਵੀ ਇੱਥੋਂ ਤਾਈਂ ਸਾਨੂੰ ਵੀ ਹੁਣ ਇਹ ਆਸ ਹੋ ਗਈ ਆ ਕਿ ਇਹ ਤੁਰੂਗਾ, ਇੱਕ ਦਿਨ ਜ਼ਰੂਰ ਤੁਰੂਗਾ।
ਦੀ ਮਦਰ ਨਾਲ ਵੀ ਗੱਲ ਹੋਈ, ਉਹਨਾਂ ਉੱਥੇ ਹੁਣ ਪਾਪਾ ਨੇ ਉਹਨਾਂ ਵੀ ਜਾਣਦੇ ਆ। ਭਾਜੀ, ਕੀ ਪ੍ਰੋਬਲਮ ਇਹਨੂੰ ਆਈ ਸੀ ਤੇ ਜਦੋਂ ਆਈ ਸੀ ਕੀ ਕੀ ਟ੍ਰੀਟਮੈਂਟ ਜਿਹੜਾ ਕੀਤਾ ਗਿਆ ਸੀ ਪਹਿਲਾਂ?
ਸਭ ਤੋਂ ਪਹਿਲਾਂ ਇਹ ਬਰਥ ਜਿਹੜਾ ਸੀ ਇਹਦਾ ਡਿਲੀਵਰੀ ਪਹਿਲਾਂ ਹੋ ਗਈ ਸੀ, ਪੂਰੀ ਕੇਅਰ ਨਹੀਂ ਹੋਈ, ਮਸਲ ਅੰਗ ਨਹੀਂ ਬਣੇ ਹੋਏ ਸੀਗੇ, ਪੂਰੀ ਕੇਅਰ ਨਹੀਂ ਹੋ ਸਕੀ।
ਕਿੰਨੀ ਉਮਰ ਹੈ ਇਹਦੀ, ਕਿੰਨੀ ਉਮਰ ਹੈ ਵੈਸੇ ਹੁਣ ਇਹਦੀ?
20-22 ਸਾਲ ਹੈਗੀ। ਹੁਣ ਇਹ ਮੂਵਮੈਂਟ ਦੇਖੋ ਆ ਤੁਹਾਡੇ ਸਾਹਮਣੇ ਹੀ ਆ, ਤੇ 3 ਮਹੀਨਿਆਂ ਦੇ ਵਿੱਚ ਵੀ ਗਰੋਥ ਪੂਰੀ ਕਰ ਗਿਆ। ਗਰਦਨ ਨਹੀਂ ਸਿੱਧੀ ਚੱਕਦਾ ਸੀ, ਗਰਦਨ ਵੀ ਦੇਖ ਲਓ ਸਿੱਧੀ ਚੱਕਣ ਲੱਗ ਪਿਆ। ਹੱਥ ਨਹੀਂ ਖੁੱਲ੍ਹਦੇ ਸੀ, ਹੱਥ ਦਾ ਅਕੜਾਨ ਸੀਗੀ। ਟਾਈਮ ਲੱਗੂਗਾ, ਕੋਈ ਗੱਲ ਨਹੀਂ, ਡਾਕਟਰ ਸਾਹਿਬ ਇੱਕ ਰੱਬ ਦਾ ਰੂਪ ਹੁੰਦੇ ਤੇ ਹੋ ਜਾਊਗਾ।
ਜੀ ਜੀ। ਜਦੋਂ ਇਹਨੂੰ ਲੈ ਕੇ ਆਉਂਦੇ ਸੀ ਉਦੋਂ ਇਹਦਾ weight ਕਿੰਨਾ ਸੀ ਤੇ ਹੁਣ ਜਿਹੜਾ weight ਚੱਕ ਕੇ ਲਿਆਏ ਤੇ ਕਿੰਨਾ ਕੁ ਫਰਕ ਪਿਆ ਵੋਟ?
ਵੇਟ ਹੁਣ ਦੇਖੋ ਤੁਸੀਂ, ਪਹਿਲਾਂ ਮੇਰੇ ਕੋਲ ਚੱਕ ਨਹੀਂ, ਚੱਕਣ ਵਿੱਚ ਇੱਕਦਮ ਚੱਕ ਲੈਣਾ ਜਿੱਦਾਂ ਵਿੱਚ ਹੁੰਦਾ ਨਹੀਂ ਸੀ ਕੁਝ ਬਹੁਤ। ਜਿੱਦਾਂ ਹੁਣ ਆਪਾਂ ਇੱਦਾਂ ਇਹਨੂੰ ਹਿਲਾਉਂਦੇ ਸੀ, ਇਹ ਇੱਦਾਂ ਬੈਠ ਹੀ ਨਹੀਂ ਸਕਦਾ ਸੀ, ਇਹ ਡਿੱਗ ਜਾਂਦਾ ਸੀ, ਜਾਂ ਪਾਸਾ ਮਾਰ ਕੇ ਐ ਨੂੰ ਹੋ ਜਾਣਾ, ਜਾਂ ਪਾਸਾ ਮਾਰ ਕੇ ਐ ਨੂੰ ਹੋ ਜਾਣਾ। ਜਿੱਦਾਂ ਆਪਣਾ ਕੋਈ ਲੱਕੜ ਨਹੀਂ ਹੁੰਦੀ, ਉੱਪਰਲੀ ਡਾਹਣੀ ਨਹੀਂ ਹੁੰਦੀ ਦਰਖਤ ਦੀ, ਉਹ ਪੂੰਗ ਜਿਹਾ, ਉਹ ਹਵਾ ਨਾਲ ਕਦੀ ਐ ਨੂੰ ਹੋ ਗਿਆ, ਕਦੀ ਐ ਨੂੰ ਹੋ ਗਿਆ, ਕਦੀ ਐ ਨੂੰ, ਕਦੀ ਐ ਨੂੰ, ਉਹ ਚੀਜ਼ ਇਹਦੀ ਸੀਗੀ। ਆਹ ਹੁਣ ਤੁਹਾਡੇ ਸਾਹਮਣੇ ਬੈਠਾ ਕਵਰ ਕਰੀ ਜਾਂਦੇ, ਹੁਣ ਚੱਕ ਵੀ ਨਹੀਂ ਹੁੰਦਾ।
ਚੱਕ ਕੇ ਹੁਣ ਚੱਕਣਾ ਔਖਾ ਹੋਇਆ।
ਹਾਂਜੀ, ਕਾਫੀ ਗਰੋਥ ਹੋਈ ਆ ਮੇਰੇ ਹਿਸਾਬ ਨਾਲ। ਜਿਸ ਹਿਸਾਬ ਨਾਲ ਦਵਾਈ ਚੱਲੀ ਆ, ਇਹ 5-6 ਮਹੀਨੇ ਦੇ ਵਿੱਚ ਵਿੱਚ ਕਾਫੀ ਕਵਰ ਕਰ ਜਾਊਗਾ। ਖਾਣ ਪੀਣ ਦੀ ਗੱਲ, ਅੱਗੇ ਰੋਟੀ ਨਹੀਂ ਖਾਂਦਾ ਸੀ, ਕੁਝ ਹੋਰ ਚੀਜ਼ ਨਹੀਂ ਖਾਂਦਾ ਸੀ, ਰੋਟੀ ਥੋੜ੍ਹੀ ਖਾਂਦਾ ਸੀ ਅਤੇ ਕੱਢ ਦਿੰਦਾ ਸੀ, ਅਤੇ ਹੁਣ ਇਹ ਰੋਟੀਆਂ ਦੋ ਦੋ ਖਾਣ ਲੱਗ ਪਿਆ, ਹੋਰ ਵੀ ਚੀਜ਼ਾਂ ਖਾਂਦਾ।
ਜਿਹੜਾ ਬੱਚਾ ਸਾਡੇ ਕੋਲੇ ਆ ਜਾਂਦਾ ਸਰ, ਉਹ ਠੀਕ ਹੋ ਜਾਂਦਾ ਜੀ, ਠੀਕ ਹੈ। ਲੇਕਿਨ ਇਹ ਆ ਜੀ, ਜੇ ਕਿਸੇ ਬੱਚੇ ਨੂੰ ਇਹੋ ਜਿਹੀ ਕੋਈ ਪੁਜੀਸ਼ਨ ਹੈਗੀ ਆ ਜੀ ਕਿਸੇ ਵੀ ਇਲਾਕੇ ਦੇ ਵਿੱਚੋਂ, ਤਾਂ ਉਹ ਸਾਡੇ ਕੋਲੇ 10 ਸਾਲ ਤੋਂ ਛੋਟੇ ਬੱਚੇ ਦਾ ਟਰੀਟਮੈਂਟ ਬਿਲਕੁਲ ਫਰੀ ਆ, ਔਰ ਜੇ ਇਸ ਤੋਂ ਉੱਪਰ ਆ ਉਹਨਾਂ ਦੀ ਫੀਸ ਲੱਗਦੀ ਹੈ ਸਰ।
ਜੇ ਮੈਂ ਬੱਚੇ ਛੋਟੇ ਦੀ ਗੱਲ ਕਰੀਏ, ਇਹਦੀ ਕੀ ਪ੍ਰੋਬਲਮ ਹੈ? ਛੋਟਾ ਜਿਹਾ ਬੱਚਾ, ਜਿਵੇਂ ਮੈਂ ਵੀ 3-4 ਸਾਲ ਦਾ ਬੱਚਾ ਹੈ, ਇਹਦੀ ਕੀ ਪ੍ਰੋਬਲਮ ਕੀ ਹੈ ਵੈਸੇ?
ਇਹਨਾਂ ਦੇ ਸਰ ਫੁੱਟ ਦੇ ਵਿੱਚ ਪ੍ਰੋਬਲਮ ਆ ਜੀ ਕਿ ਇਹ ਸਿੱਧਾ ਚੱਲ ਨਹੀਂ ਸਕਦਾ, ਇਹ ਆਪਣਾ ਜਿਹੜਾ ਫੁੱਟ ਆ ਉਹ ਉੱਪਰ ਚੱਕਦਾ, ਅੱਡੀ ਉੱਪਰ ਚੱਕਦਾ ਜੀ, ਠੀਕ ਆ। ਇਹ ਲੇਕਿਨ ਪਹਿਲਾਂ ਬਿਲਕੁਲ ਨਹੀਂ ਤੁਰਦਾ ਸੀ, ਲੇਕਿਨ ਹੁਣ ਤੁਰਨ ਲੱਗ ਗਿਆ ਜੀ, ਠੀਕ ਆ। ਪਹਿਲਾਂ ਬੋਲਣ ਚੱਲਣ 'ਚ ਇਹਨੂੰ ਕਾਫੀ ਦਿੱਕਤ ਸੀ, ਹੁਣ ਠੀਕ ਹੋ ਗਿਆ ਜੀ। ਲੇਕਿਨ ਇਹੋ ਜਿਹੇ ਬੱਚੇ ਸਾਡੇ ਕੋਲ ਬਹੁਤ ਜ਼ਿਆਦਾ ਆਉਂਦੇ ਆ ਜੀ, ਤਾਂ ਇਹ ਠੀਕ ਹੋ ਰਿਹਾ ਸੀ।
ਜਦੋਂ ਇਹ ਪਹਿਲੀ ਵਾਰ ਜਦੋਂ ਆਇਆ ਤੇ ਕੀ ਪ੍ਰੋਬਲਮ ਸੀ ਤੇ ਹੁਣ ਕਿੰਨਾ ਇਹਨੇ ਪ੍ਰੋਗਰੈਸ ਹੋਈ ਇਹਦੇ ਵਿੱਚ?
ਦੇਖੋ ਸਰ, ਜਦੋਂ ਪਹਿਲੀ ਵਾਰੀ ਆਇਆ ਜੀ ਤਾਂ ਬਹੁਤ ਜ਼ਿਆਦਾ ਇਹਨੂੰ ਪ੍ਰੋਬਲਮ ਸੀ, ਤੁਰਨਾ ਫਿਰਨਾ ਇਹਦਾ ਹੈ ਨਹੀਂ ਸੀ ਜੀ ਬਿਲਕੁਲ ਜੀ, ਲੇਕਿਨ ਹੁਣ ਤੁਰ ਫਿਰ ਰਿਹਾ ਜੀ ਬਿਲਕੁਲ ਜੀ।
ਤੇ ਜਿੱਦਾਂ ਆਪਾਂ ਗੱਲ ਕਰੀਏ, ਬਹੁਤ ਸਾਰੇ ਪੇਸ਼ੈਂਟ ਆਉਂਦੇ ਨੇ, ਕਈ ਬੱਚਿਆਂ ਦੀ, ਛੋਟੇ ਬੱਚੇ ਹੁੰਦੇ ਆ, ਉਹਨਾਂ ਲਈ ਕੀ ਸਪੈਸ਼ਲ ਤੌਰ 'ਤੇ ਜਿਹੜਾ ਕਹਿੰਦੇ ਫ੍ਰੀ ਕਰਦੇ ਹੋ, total free of cost he total ਸਾਰਾ ਹੀ?
ਸਰ, 10 ਸਾਲ ਤੇ ਛੋਟੇ ਬੱਚੇ ਨੂੰ ਟੋਟਲ ਫ੍ਰੀ ਹੈ ਜੀ, ਕੋਈ ਫੀਸ ਨਹੀਂ, ਕੋਈ ਮੈਡੀਸਨ ਦਾ ਪੈਸਾ ਨਹੀਂ ਜੀ, ਬਿਲਕੁਲ ਫ੍ਰੀ ਹੈ ਜੀ।